Gurbani Katha Chamatkar channel subscribe ਕਰ ਲਿਓ ਪਿਆਰਿਓ। ਅੰਮ੍ਰਿਤਪਾਲ ਸਿੰਘ ਰਿਹਾਅ ਹੋਣਗੇ, ਪੂਰਾ ਪੰਜਾਬ ਡਿਬਰੂਗੜ੍ਹ ਜੇਲ੍ਹ ਪਹੁੰਚਿਆ ਹੋਇਆ ਹੈ ਤੇ ਮਿਲ ਕੇ ਆਏ ਨੇ। ਸੋ ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਮੈਂ ਜੇਲ੍ਹ ਦੇ ਵਿੱਚ ਉਹ ਸਿਧਾਂਤ ਦੇਖਿਆ ਜਦੋਂ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਜਿੱਤ ਦਾ ਸਰਟੀਫਿਕੇਟ ਲੈ ਕੇ ਡਿਬਰੂਗੜ੍ਹ ਜੇਲ੍ਹ ਪਹੁੰਚੇ, ਮਿਠਾਈ ਲੈ ਕੇ ਗਏ। ਉੱਥੇ ਉਹਨਾਂ ਨੇ ਮਿਠਾਈ ਵੰਡੀ ਪੂਰੇ ਜੇਲ੍ਹ ਸਟਾਫ ਨੂੰ, ਉਹਨਾਂ ਦਾ ਮੂੰਹ ਮਿੱਠਾ ਕਰਵਾਇਆ, ਜਿੱਤ ਦਾ ਸਰਟੀਫਿਕੇਟ ਵਿਖਾਇਆ ਤੇ ਚਲੋ ਖੁਸ਼ੀ ਹੁੰਦੀ ਹੈ। ਉਹਨਾਂ ਨੇ ਖੁਸ਼ੀ ਜਿਹੜੀ ਹੈ ਜ਼ਾਹਰ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ। ਭਾਈ ਸਾਹਿਬ ਨੇ ਜਿਹੜਾ ਹੈ ਸੰਗਤ ਦਾ ਧੰਨਵਾਦ ਕੀਤਾ, ਉਹਨਾਂ ਲੱਖਾਂ ਵੋਟਰਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਨਾਂ ਨੂੰ ਮਾਣ ਬਖਸ਼ਿਆ ਹੈ। ਤੇ ਉਹਨਾਂ ਦਾ ਪਰਿਵਾਰ ਡਿਬਰੂਗੜ੍ਹ ਗਿਆ ਤੇ ਬਹੁਤੇ ਲੋਕਾਂ ਨੂੰ ਜਿਹੜੀਆਂ ਟੱਟੀਆਂ ਲੱਗ ਗਈਆਂ। ਕਹਿਣ ਤੋਂ ਭਾਵ ਵਿਰੋਧੀਆਂ ਨੂੰ ਇੱਥੋਂ ਤੱਕ ਇਹ ਗੱਲ ਹਜਮ ਨਹੀਂ ਹੋਈ। ਉਹ ਪਤਾ ਕੀ ਗੱਲਾਂ ਉਡਾ ਰਹੇ ਨੇ, ਰਿਹਾਅ ਨਹੀਂ ਹੋਣਾ ਜੀ, ਰਿਹਾਅ ਨਹੀਂ ਕਰਨਾ ਹੈ, ਸਹੁੰ ਚੁਕਾ ਦੇਣਗੇ ਤੇ ਦੁਬਾਰਾ ਵੋਟਾਂ ਪੈਣਗੀਆਂ, ਡਿਬਰੂਗੜ੍ਹ ਜੇਲ੍ਹ 'ਚ ਉਹਨਾਂ ਨੂੰ ਰਿਹਾਅ ਨਹੀਂ ਕਰਨਾ ਜੀ, ਇੰਝ ਨਹੀਂ ਹੋਣਾ, ਇਹ ਨਹੀਂ ਹੋਣਾ। ਸੋ ਇਹ ਸਾਰੀਆਂ ਚੀਜ਼ਾਂ ਤੇ ਕਈ ਇਹੋ ਜਿਹੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਗੰਦ ਬਕਣ ਲੱਗੇ ਹੋਏ ਨੇ, ਜਿਹੜੇ ਕਹਿੰਦੇ ਨੇ ਕਿਹੜੇ ਲੋਕਾਂ ਨੂੰ ਵੋਟਾਂ ਪਾਤੀਆਂ ਖਡੂਰ ਸਾਹਿਬ ਵਾਲਿਆਂ ਨੇ, ਜਿਨ੍ਹਾਂ ਦੀ ਕੋਈ ਘਰੇ ਨਹੀਂ ਸੁਣਦਾ, ਉਹ ਲੋਕ ਵੀ ਮੂੰਹ ਚੱਕ ਕੇ ਸੋਸ਼ਲ ਮੀਡੀਆ ਤੇ ਵਿਦਵਾਨ ਬਣ ਕੇ ਬੈਠੇ ਨੇ ਜੀ, ਉਹਨਾਂ ਜੇਲ੍ਹ ਤੋਂ ਬਾਹਰ ਨਹੀਂ ਕੱਢਣਾ, ਆਪਣੀਆਂ ਵੋਟਾਂ ਬਰਬਾਦ ਕਰ ਲਈਆਂ ਜੀ, ਇਹ ਕਰ ਲਿਆ, ਉਹ ਕਰ ਲਿਆ। ਹਾਲਾਂਕਿ ਉਹ ਸਾਰੀਆਂ ਚੀਜ਼ਾਂ ਬੇਕਾਰ ਵਾਧੂ ਦੀਆਂ ਚੀਜ਼ਾਂ ਨੇ ਜੋ ਅਸੀਂ ਕਰਦੇ ਜਾ ਰਹੇ ਹਾਂ, ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਹੈ ਨਹੀਂ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਰਿਹਾਅ ਹੋਣਗੇ, ਸਹੁੰ ਚੁੱਕ ਸਮਾਗਮ ਹੋਏਗਾ। ਅੰਮ੍ਰਿਤਸਰ ਡੀਸੀ ਨੂੰ ਚਿੱਠੀ ਲਿਖ ਦਿੱਤੀ ਗਈ ਹੈ ਔਰ ਲੋਕ ਸਭਾ ਸਪੀਕਰ ਦੀ ਚਿੱਠੀ ਜਿਹੜੀ ਹੈ ਜੇਲ੍ਹ ਸੁਪਰਡੈਂਟ ਨੂੰ ਜਾਣ ਵਾਲੀ ਹੈ। ਸਹੁੰ ਚੁਕਾਉਣ ਦੇ ਲਈ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਹੈ ਰਿਹਾਅ ਕੀਤਾ ਜਾਏਗਾ ਬਾਕੀ ਲੋੜੀਂਦੇ ਕੇਸਾਂ ਦੇ ਵਿੱਚ। ਬਾਕੀ ਜੋ ਸਰਕਾਰ ਹੈ, ਪੰਜਾਬ ਸਰਕਾਰ, ਉਹਨਾਂ ਦੇ ਉੱਤੋਂ NSA ਨੂੰ ਖਤਮ ਕਰੇਗੀ ਤੇ ਉਸ ਤੋਂ ਬਾਅਦ ਪ੍ਰੋਪਰਲੀ ਜਿਹੜੀ ਰਿਹਾਈ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਹੋ ਜਾਏਗੀ। ਇਹ ਗੱਲ ਬਿਲਕੁਲ ਜਾਇਜ਼ ਹੈ ਕਿ ਹੁਣ ਪੰਜਾਬ ਸਰਕਾਰ ਨੂੰ ਆਪਣੀ ਇੱਜ਼ਤ ਬਚਾਉਣ ਦੇ ਲਈ NSA ਹਟਾ ਦੇਣਾ ਚਾਹੀਦਾ। ਜਿਹੜੇ 13-0 ਦਾ ਦਾਅਵਾ ਕਰਦੇ ਸੀ, ਲੋਕਾਂ ਨੇ ਬਹੁਤ ਮਜ਼ਾਕ ਬਣਾ ਲਿਆ, ਕਿੱਕਲੀ ਦਾ ਮਜ਼ਾਕ ਬਣਾ ਲਿਆ ਤੇ ਉਹਨਾਂ ਲੋਕਾਂ ਨੂੰ ਇਹ ਕਹਿ ਤਾ ਵੀ 13-0 ਦੀ ਗੱਲ ਕਰਦੇ ਸੀ, 13 ਦੇ ਮੂਹਰੋਂ ਏਕਾ ਹੁਣ ਅਕਾਲੀ ਲਾਹ ਕੇ ਲੈ ਗਏ ਤੇ ਆਮ ਆਦਮੀ ਦੇ ਪਾਰਟੀ ਦੇ ਪੱਲੇ ਸਿਰਫ ਤੀਆ ਪਿਆ। ਕਹਿਣ ਤੋਂ ਭਾਵ 3 ਸੀਟਾਂ ਹੀ ਆਈਆਂ ਤੇ ਇੱਕ ਜਿਹੜੀ ਅਕਾਲੀ ਦਲ ਲੈ ਗਿਆ। ਉਸ ਤੋਂ ਵਾਧੂ ਦੀਆਂ ਸੀਟਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਹਦੇ ਕਿਹਦੇ ਹਿੱਸੇ ਗਈਆਂ ਨੇ ਲੋਕ ਸਭਾ ਹਲਕਿਆਂ ਦੇ ਵਿੱਚ, ਜਿਹੜੇ ਜਿਹੜੇ ਬੰਦਿਆਂ ਨੇ ਧੱਕ ਪਾਈ ਉਹ।
ਚਲੋ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਅੰਮ੍ਰਿਤਪਾਲ ਸਿੰਘ ਰਿਹਾਅ ਹੋਣਗੇ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਜੋ ਕੀਤਾ ਉਹ ਬਿਲਕੁਲ ਬਹੁਤ ਸਹੀ ਕੀਤਾ ਹੈ, ਉਹ ਬਹੁਤ ਮਾਣ ਵਾਲੀ ਗੱਲ ਹੈ। ਪੂਰਾ ਪਰਿਵਾਰ ਇਸ ਗੱਲ ਨਾਲ ਸਹਿਮਤ ਹੈ ਕਿ ਉਹਨਾਂ ਤੋਂ NSA ਹਟਾ ਦੇਣੀ ਚਾਹੀਦੀ ਹੈ। ਬਾਕੀ ਜੋ ਲੋੜੀਂਦੇ ਕੇਸ ਨੇ ਉਹਨਾਂ ਤੇ ਬਿਲਕੁਲ ਉਹਨਾਂ ਤੇ ਕਾਰਵਾਈ ਜਿਹੜੀ ਹੈ ਜੈਨੂਅਨ ਤਰੀਕੇ ਨਾਲ ਹੋਣੀ ਚਾਹੀਦੀ ਹੈ ਤੇ ਜੋ ਸੰਗਤ ਨੇ ਫਤਵਾ ਦਿੱਤਾ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਸੋਚ ਸਮਝ ਕੇ ਦਿੱਤਾ ਹੈ। ਹਾਲਾਂਕਿ ਸੰਗਤ ਚਿੱਠੀਆਂ ਲਿਖ ਕੇ ਸੂਬਾ ਸਰਕਾਰ ਨੂੰ ਜ਼ਰੂਰ ਪਾਵੇਗੀ ਤੇ ਇਹ ਤੇ ਫੈਸਲਾ ਜਿਹੜਾ ਹੈ ਜ਼ਰੂਰ ਹੋਵੇਗਾ। ਪਰਿਵਾਰ ਸੰਗਤ ਦਾ ਧੰਨਵਾਦੀ ਹੈ ਔਰ ਸੰਗਤ ਦੇ ਮੂਹਰੇ ਜੇਕਰ ਪੰਜਾਬ ਸਰਕਾਰ ਆਪਣਾ ਫੈਸਲਾ ਰੱਖਦੇ ਵੀ ਹਾਂਜੀ ਅਸੀਂ ਇਸ ਨੂੰ ਕਬੂਲ ਕਰਦੇ ਹਾਂ, ਤੇ ਇਹ ਬਹੁਤ ਵੱਡਾ ਫੈਸਲਾ, ਇਸ ਤੋਂ ਵਧੀਆ ਇੱਜ਼ਤ ਬਚਾਉਣ ਦਾ ਤਰੀਕਾ ਕੋਈ ਹੋਰ ਨਹੀਂ ਮੇਰੇ ਹਿਸਾਬ 'ਚ। ਇਹ ਚੀਜ਼ਾਂ ਜ਼ਰੂਰ ਨੋਟ ਕੀਤੀਆਂ ਜਾਣ, ਨਹੀਂ ਫਿਰ ਲੀਗਲ ਤਰੀਕੇ ਨਾਲ ਜੋ ਪ੍ਰੋਸੈਸ ਹੈ ਉਹ ਤੇ ਉਸ ਤਰੀਕੇ ਨਾਲ ਬਾਹਰ ਜ਼ਰੂਰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।